ਜ਼ਿਲ੍ਹਾ ਜਲੰਧਰ ਦੇ ਸ਼ਹਿਰ Nakodar ਦੇ ਪਿੰਡ ਹੇਰਾਂ ਦੇ ਵਿੱਚ ਬਾਬੇ ਜਟਾਂ ਵਾਲਾ ਜੀ ਦਾ ਸਾਲਾਨਾ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਆਓ ਵੇਖਦੇ ਹਾਂ ਇਸ ਸਾਰੇ ਮੇਲੇ ਦੀਆਂ ਕੁਝ ਝਲਕੀਆਂ ਪਿੰਡ ਹੇਰਾਂ ਤੋਂ। ਸਵਾਗਤ ਕਰਦਾ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ। ਮੈਂ ਹਾਂ ਗੋਬਿੰਦ ਰਾਏ। ਇਸ ਵੇਲੇ ਪਿੰਡ ਹੇਰਾਂ ਵਿੱਚ ਬਾਬੇ ਜਟਾਂ ਵਾਲੇ ਜੀ ਦੀ ਜਗ੍ਹਾ ਤੇ ਖੜ੍ਹੇ ਹਾਂ। ਬਾਬੇ ਬਾਲਕ ਨਾਥ ਜੀ ਦੀ ਬਹੁਤ ਪੁਰਾਣੀ ਜਗ੍ਹਾ, ਬਾਬੇ ਜਟਾਂ ਵਾਲੇ ਦੀ ਨਾਮ ਤੇ ਮਸ਼ਹੂਰ ਜਗ੍ਹਾ, ਜਿੱਥੇ ਅਸੀਂ ਗੱਲ ਕੀਤੀ ਆ ਕਿ ਲਗਭਗ 70-75 ਸਾਲ ਜਿਹੜੇ ਹੋ ਚੱਲੇ ਆ ਇੱਥੇ ਮੇਲਾ ਮਨਾਉਂਦਿਆਂ। ਸੋ ਸੰਗਤਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਆ। ਸੋ ਆਹ ਦੇਖ ਲਓ, ਜਦੋਂ ਸ਼ੁਰੂਆਤ ਹੋਈ ਸੀ, ਇੱਕ ਛੋਟੇ ਜਿਹੇ ਮਹਿਲ ਤੋਂ ਹੋਈ ਸੀ, ਇਸ ਵੇਲੇ ਬਹੁਤ ਵੱਡੇ ਮਹਿਲ ਦੇ ਵਿੱਚ ਪਰਿਵਰਤਨ ਹੋ ਚੁੱਕਿਆ ਇਹ ਬਾਬੇ ਜਟਾਂ ਵਾਲਾ ਜੀ ਦਾ ਮੇਲਾ। ਆਓ ਵੇਖਦੇ ਹਾਂ ਇਸ ਸਾਰੇ ਮੇਲੇ ਦੀਆਂ ਕੁਝ ਝਲਕੀਆਂ। ਹੋਰ ਜੀ ਕਿੱਦਾਂ? ਹਾਂ ਜੀ ਬਾਬਾ ਜੀ ਦੱਸਿਓ, ਇਹ ਮੇਲਾ ਜਿਹੜਾ ਬਾਬੇ ਜਟਾਂ ਵਾਲੇ ਦਾ ਹੇਰਾਂ ਪਿੰਡ 'ਚ ਮੇਲਾ ਲੱਗਦਾ, ਕਦੋਂ ਦਾ ਲੱਗਦਾ?
ਇਹ ਮੇਲਾ ਲੱਗਦਾ ਜੀ, ਇਹਨੂੰ 65 ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਤੁਸੀਂ ਦੇਖਿਆ ਅੱਖੀਂ ਜਾਂ ਪਹਿਲਾਂ ਬਜ਼ੁਰਗਾਂ ਤੋਂ ਸੁਣਿਆ?
ਪਹਿਲਾਂ ਅਸੀਂ ਤੰਬੂ 'ਚ ਕਰਾਇਆ ਆਪ ਅਸੀਂ।
ਅੱਛਾ।
ਪਹਿਲਾ ਅਖੰਡ ਪਾਠ ਇੱਥੇ ਤੰਬੂ ਲਾ ਕੇ। ਹੈਂ?
ਠੀਕ ਹੈ।
ਰਾਤ ਨੂੰ ਆ ਗਈ ਹਨੇਰੀ, ਕੋਈ ਮੋਮਬੱਤੀ ਨਹੀਂ ਬੁਝੀ ਸੀ। ਮੋਮਬੱਤੀਆਂ ਦੇ ਉੱਤੇ ਪਾਠ ਕੋਈ ਮੋਮਬੱਤੀ ਨਹੀਂ ਬੁਝੀ ਜਾਣੀ, ਇੰਨੀ ਸਖਤੀ ਇਹਨਾਂ ਦੀ ਆ।
ਉਦੋਂ ਮੋਮਬੱਤੀਆਂ ਹੈਗੀਆਂ,
ਹਾਂਜੀ।
ਨਹੀਂ, ਹਨੇਰੀ ਤੰਬੂ ਪੱਟ ਕੇ ਲੈ ਜਾਂਦੀ।
ਹਾਂ।
ਹੈਂ?
ਬਿਲਕੁਲ, ਬਿਲਕੁਲ।
ਤੰਬੂ 'ਚ ਕਰਾਇਆ, ਫੇਰ ਹੌਲੀ ਹੌਲੀ ਦੋ ਕੁ ਵਰ੍ਹੇ ਤੰਬੂ 'ਚ ਹੀ ਕਰਾਉਂਦੇ ਰਹੇ ਆ। ਫੇਰ ਮਕਾਨ ਬਣਾਇਆ ਜਾ ਕੇ।
ਠੀਕ ਹੈ।
ਫੇਰ ਵਧਦਾ ਵਧਦਾ ਬਾਬੇ ਦੀ ਮਿਹਰ ਹੋਈ ਤਾਂ ਸਭ ਕੁਝ ਹੋ ਗਿਆ।
ਜਿੱਦਾਂ ਜਿੱਦਾਂ ਲੋਕਾਂ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ, ਵਧੀ ਜਾਂਦਾ।
ਬਿਲਕੁਲ ਵਧੀਆ ਜਾਂਦਾ। ਸੁੱਖਾ ਕੀ ਹੁਣ ਆਪਣੇ ਪਿੰਡ ਵਾਲਾ ਸਰਪੰਚ ਜੀ, ਸੇਮੇ ਦੀ।
ਅੱਛਾ ਜੀ।
ਹੁਣ ਮੇਰਾ ਮੁੰਡਾ ਆ ਗਿਆ ਬਿੱਲੂ।
ਹਾਂ।
ਡਹਿ ਪਿਆ ਪੁੱਛਾਂ ਪਾਉਣ ਬਈ ਮੇਰਾ ਇਕੱਲਾ ਹੀ ਮੁੰਡਾ ਆ, ਇਹ ਕਿੱਦਾਂ ਹੋਊਗੀ?
ਫੇਰ ਉਹਨੂੰ ਕਿਸੇ ਸੰਤ ਏਦਾਂ ਦਾ ਟੱਕਰਿਆ ਵਿੱਚ ਲਹਿੰਦੇ ਪਾਸੇ ਤੁਹਾਡੇ ਜਗ੍ਹਾ ਆ, ਉੱਥੇ ਜਾ। ਹੁਣ ਫਿਰ ਮਹਾਰਾਜ ਦੀ ਬੀੜ ਲਿਆਂਦੀ ਅੰਮ੍ਰਿਤਸਰੋਂ। ਪਹਿਲਾ ਅਖੰਡ ਪਾਠ ਇੱਥੇ ਮੇਲੇ ਵਾਲੇ ਦਿਨ ਕਰਾਇਆ।
ਇੱਧਰ ਦੇਖ ਕੇ ਕਰੋ, ਬੋਲੋ। ਅੱਛਾ ਜੀ।
ਫੇਰ ਜਾ ਕੇ ਗੁਰਦੁਆਰੇ ਉਹ ਚੜਾਈ ਸੀ ਤਾਂ ਮੁੰਡਾ ਉਦੋਂ ਹੀ ਛੁੱਟ ਗਿਆ।
ਪਹਿਲਾ ਅਖੰਡ ਪਾਠ ਉਹਨਾਂ ਨੇ ਕਰਾਇਆ ਸੀ?
ਨਹੀਂ, ਉਹਦਾ ਬਾਅਦ ਦੀਆਂ ਗੱਲਾਂ।
ਬਾਅਦ ਦੀ ਗੱਲ ਆ, ਉਹ ਤਾਂ ਪਹਿਲਾਂ
ਪਹਿਲਾਂ ਹਵਨ ਹੁੰਦਾ।